ਲੈ ਵੀ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਆ ਹੋਮ ਟੀਮ ਦੇ ਨਾਲ, ਜਾਣੀ ਕਿ ਗੋਸਲਾਂ ਦੀ ਟੀਮ ਦੇ ਨਾਲ। ਗੋਸਲਾਂ ਦੀ ਟੀਮ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਤੇ ਉਸ ਤੋਂ ਬਾਅਦ ਖੋਥੜਾਂ ਦੇ ਟੀਮ।
ਹਾਂਜੀ ਗੋਸਲ ਸਾਹਿਬ, ਇੱਥੇ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਗੋਸਲਾਂ ਦੇ ਵਿੱਚ, ਕੀ ਹੈਗੇ ਇਹਦੇ, ਕਿਹਦੇ ਵੱਲੋਂ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਪ੍ਰਬੰਧ ਸਾਡੇ ਨੌਜਵਾਨ ਕਮੇਟੀ ਜਿੰਨੇ ਵੀ ਹੈਗੇ ਆ ਖਿਡਾਰੀ, ਉਹਨਾਂ ਨੇ ਉਦਮ ਸਦਕਾ ਹੀ ਇਹ ਪ੍ਰੋਗਰਾਮ ਨੇਪਰੇ ਚੜ੍ਹ ਗਿਆ। ਤੇ ਸੋ ਸਾਡੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ 193ਵੀਂ ਬਰਸੀ ਦੇ ਸੰਬੰਧ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਨਾਲ ਹੀ ਸਾਡੇ ਮਾਸਟਰ ਸ਼ਹੀਦ ਬੱਬਰ ਸਿੰਘ ਅਕਾਲੀ ਦਲੀਪ ਸਿੰਘ ਜੀ, ਉਹਨਾਂ ਦੀ ਯਾਦ ਨੂੰ ਵੀ ਸਮਰਪਿਤ ਹੈ।
ਜੀ।
ਸੋ ਅੱਜ ਇਹ ਚੌਥੇ ਦਿਨ ਦੇ ਵਿੱਚ ਟੂਰਨਾਮੈਂਟ ਜੋ ਪਹੁੰਚਿਆ, ਸਾਡੇ NRI ਵੀਰਾਂ ਦੀ ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਆ। ਸੋ ਅੱਜ ਫਾਈਨਲ ਮੈਚ ਗੋਸਲਾਂ ਵਰਸਸ ਖੋਥੜਾਂ ਦਾ ਹੁਣ ਹੋਣ ਜਾ ਰਿਹਾ ਹੈ, ਜੋ ਕਿ ਕੁਛ ਹੀ ਪਲਾਂ ਦੇ ਵਿੱਚ ਸਟਾਰਟ ਹੋਣ ਜਾ ਰਿਹਾ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਪਿੰਡ ਵੱਲੋਂ ਕੀਤੇ ਗਏ ਜੀ ਖਿਡਾਰੀਆਂ ਲਈ?
ਖਿਡਾਰੀਆਂ ਦੇ ਲਈ ਲੰਗਰ ਦਾ ਪ੍ਰਬੰਧ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਸੀ ਤੇ ਇਹਨਾਂ ਦੇ ਆਉਣ ਜਾਣ ਦਾ ਜੋ ਕੁਝ ਵੀ ਹੈਗਾ, ਤੇ ਟੂਰਨਾਮੈਂਟ ਦੇ ਵਿੱਚ 31,000 ਦਾ ਇਨਾਮ ਆ ਤੇ 21,000 ਦਾ ਸੈਕੰਡ ਇਨਾਮ ਆ। ਹੋਰ ਜਿਹੜੀ ਸਪੈਸ਼ਲ ਟੀਮਾਂ ਵੀ ਆਈਆਂ, ਸਪੈਸ਼ਲ ਗੇਮਾਂ ਵੀ ਹੋਈਆਂ, ਹਰ ਇੱਕ ਨੂੰ ਇਨਾਮ ਦਿੱਤਾ ਗਿਆ ਹੈ, ਸਨਮਾਨ ਕੀਤਾ ਗਿਆ ਹੈ। ਜੋ NRI ਵੀਰਾਂ ਦੇ ਆ, ਜੋ ਇੱਥੇ ਪ੍ਰੈਜ਼ੈਂਟ ਹੈਗੇ ਆ, ਹਰ ਇੱਕ ਨੂੰ ਮੋਮੈਂਟੋ ਦੇ ਕੇ ਸਨਮਾਨ ਕੀਤਾ ਗਿਆ।
ਅੱਛਾ ਜੀ, ਤੇ ਹੋਰ ਖਿਡਾਰੀਆਂ ਲਈ ਸੁਨੇਹਾ ਕੀ ਦੇਣਾ ਚਾਹੁੰਦੇ ਜੀ?
ਖਿਡਾਰੀਆਂ ਲਈ ਇੱਕ ਉੱਤਮ ਸੁਨੇਹਾ ਇਹੀ ਆ ਵੀ ਨਸ਼ੇ ਛੱਡੋ, ਛੱਡ ਦਿਓ, ਤਿਆਗ ਦਿਓ, ਜੇ ਪੰਜਾਬ ਦੀ ਜਵਾਨੀ ਸੱਭਿਆਚਾਰਕ ਬਚਾਉਣਾ ਹੈ। ਇਹ ਉਹ ਮੁੱਖ ਉਦੇਸ਼, ਇਹ ਵੀ ਉਹੀ ਚੀਜ਼ ਹੀ ਆ। ਅਸੀਂ ਗਾਹਾਂ ਵੀ ਆਸ ਕਰਦੇ ਹਾਂ ਵੀ ਇੱਦਾਂ ਬਹੁਤ ਵਧੀਆ ਟੂਰਨਾਮੈਂਟ ਹੋਰ ਵੀ ਸੁਚੱਜੇ ਢੰਗ ਨਾਲ ਕਰਵਾਈਏ ਤਾਂ ਜੋ ਨਸ਼ਿਆਂ ਦੇ ਖਿਲਾਫ ਜੰਗ ਲੜੀ ਜਾ ਸਕੇ।
ਇਹ ਕਿੰਨੇ ਸਾਲ ਹੋ ਗਏ ਟੂਰਨਾਮੈਂਟ ਨੂੰ ਹੁੰਦਿਆਂ?
ਤਕਰੀਬਨ ਨਹੀਂ, ਤੇ ਸਾਨੂੰ ਲਗਭਗ ਅਸੀਂ ਜਦ ਦੀ ਹੋਸ਼ ਸੰਭਾਲੀ ਆ, ਜਦ ਦੇ ਟੂਰਨਾਮੈਂਟ ਤਾਂ ਚੱਲਦੇ ਆ ਰਹੇ ਆ।
ਅੱਛਾ ਜੀ।
25-30 ਸਾਲ ਸਾਨੂੰ ਹੋ ਗਏ ਟੂਰਨਾਮੈਂਟ ਕਰਾਉਂਦਿਆਂ ਨੂੰ। ਇੱਕ ਪਿਛਲੇ ਕੁ ਸਾਲ ਸ਼ਾਇਦ ਸਾਤੇ ਮਿਸ ਹੋ ਗਿਆ ਸੀ ਤੇ ਨਹੀਂ ਤਾਂ ਹਰ ਸਾਲ ਹੀ ਯਾਦ ਵਿੱਚ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਯਾਦ ਵਿੱਚ ਅਤੇ ਬੱਬਰ ਦਲੀਪ ਸਿੰਘ ਜੀ ਦੀ ਯਾਦ ਵਿੱਚ ਅਸੀਂ ਇਹ ਟੂਰਨਾਮੈਂਟ ਉਚੇਚੇ ਤੌਰ 'ਤੇ ਕਰਵਾਉਂਦੇ ਰਹੇ ਹਾਂ।
ਪਿੰਡ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਜੀ?
ਪਿੰਡ ਵਾਸੀ ਸਾਰੇ ਬਹੁਤ ਪੂਰਨ ਸਹਿਯੋਗ ਦੇ ਰਹੇ ਨੇ, ਤਨ ਮਨ ਧਨ ਦੇ ਨਾਲ ਪੂਰੀ ਸੇਵਾ ਕਰਦੇ ਨੇ। ਜਿਸ ਬੰਦੇ ਨੂੰ ਵੀ ਕਹਿ ਦਈਦਾ, ਉਹ ਆਪਣੀ ਡਿਊਟੀ ਪੂਰੀ ਦੀ ਪੂਰੀ ਨਿਭਾ ਰਿਹਾ।
NRI ਸਹਿਯੋਗੀ ਜਿਹੜੇ ਉਹਨਾਂ ਦੀ?
NRI ਸਹਿਯੋਗੀਆਂ ਦਾ ਤਾਂ ਅਥਾਹ ਭਰਪੂਰ ਪਿਆਰ ਹੈਗਾ ਆ, ਕਿਉਂਕਿ ਉਹਨਾਂ ਤੋਂ ਬਿਨਾਂ ਤਾਂ ਗੱਡੀ ਚੱਲਦੀ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਉਹਨਾਂ ਦਾ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ। ਸੋ NRI ਵੀਰ ਅਸੀਂ ਆ ਤਕਰੀਬਨ ਇੱਕ ਪੋਸਟਰ ਵੀ ਤਿਆਰ ਕੀਤਾ ਬੱਚਿਆਂ ਸਾਡਿਆਂ ਨੇ, ਖਿਡਾਰੀਆਂ ਨੇ। ਸੋ ਬੜੀ ਖੁਸ਼ੀ ਹੋਈ ਆ ਕਿ ਅਸੀਂ ਇਹਨਾਂ ਨੂੰ ਵੀ ਨਾਲ ਲੈ ਕੇ ਨਾਲ ਨਾਲ ਲੈ ਕੇ ਜਾ ਰਹੇ ਹਾਂ।
ਖਿਡਾਰੀਆਂ ਲਈ ਜਿੱਦਾਂ TADA ਦਾ ਵੀ ਕੋਈ ਪ੍ਰਬੰਧ ਸੀਗਾ ਜੀ?
ਨਹੀਂ, TADA ਦਾ ਪ੍ਰਬੰਧ ਤਾਂ ਤਕਰੀਬਨ ਆਪੋ ਆਪਣੇ ਆਉਣਾ ਪੈਂਦਾ ਤੇ ਆਪਣਾ ਜਾਣਾ ਪੈਂਦਾ। ਇਹ ਤਾਂ ਤਕਰੀਬਨ ਸਰਕਾਰ ਦੇ ਉੱਦਮ ਆਉਣ ਜਾਂਦੇ ਤਾਂ ਉੱਥੇ TADA ਜਿੰਨਾ ਵੀ ਆ ਉਹ ਸਪੈਸ਼ਲੀ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ। ਹੋਰ?
ਬਾਕੀ ਬਾਬਾ ਦਲੀਪ ਸਿੰਘ ਯਾਦਗਾਰੀ ਸਟੇਡੀਅਮ ਦੇ ਵਿੱਚ ਟਰੈਕ ਬਣ ਚੁੱਕਾ ਆ। ਸਾਰੇ ਹੀ ਨਗਰ ਨੂੰ ਬੇਨਤੀ ਆ ਵੀ ਜੇ ਕੋਈ ਵੀ ਸੈਰ ਕਰਨੀ ਆ, ਸਟੇਡੀਅਮ ਦੇ ਵਿੱਚ ਆ ਕੇ ਕਰੇ। ਕੋਈ ਆਵਾਜਾਈ ਦੀ ਇੱਥੇ ਕਿਸੇ ਨੂੰ ਰੁਕਾਵਟ ਨਹੀਂ ਹੈਗੀ, ਇੱਥੇ ਨਿਰਵਿਘਨ ਸੈਰ ਕਰ ਸਕਦੇ ਆ। ਐਨ ਟਰੈਕ ਬਹੁਤ ਵਧੀਆ ਬਣਿਆ ਹੋਇਆ ਆ, ਕੰਕਰੀਟ ਦਾ ਟਰੈਕ ਆ ਚਾਰੇ ਚਾਰੇ ਪਾਸੇ ਸਟੇਡੀਅਮ ਦੇ।
ਠੀਕ ਹੈ ਜੀ। ਗਰਾਊਂਡ ਕਿੱਦਾਂ ਦੀ ਹੈ ਜੀ?
ਗਰਾਊਂਡ ਵੀ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਚੱਲ ਰਿਹਾ ਜੀ, ਟੂਰਨਾਮੈਂਟ ਵੀ ਬਹੁਤ ਵਧੀਆ ਚੱਲ ਰਿਹਾ ਜੀ। ਅੱਜ ਸਮਾਪਤੀ ਹੈ ਜੀ।
ਅੱਛਾ ਜੀ। ਕਿੱਦਾਂ ਦਾ ਸਹਿਯੋਗ ਰਿਹਾ ਪਿੰਡ ਦਾ ਜੀ?
ਬਹੁਤ ਵਧੀਆ ਸਹਿਯੋਗ ਸਾਰੇ ਨਗਰ ਦਾ, NRI ਵੀਰਾਂ ਦਾ, ਸਾਰਿਆਂ ਦਾ ਬਹੁਤ ਹੀ ਵਧੀਆ ਸਹਿਯੋਗ ਮਿਲਿਆ ਸਾਨੂੰ ਟੂਰਨਾਮੈਂਟ ਦੇ ਲਈ।
ਕੀ ਕਹਿਣਾ ਚਾਹੁੰਦੇ ਜਿਹੜੇ ਸਹਿਯੋਗੀ ਉਹਨਾਂ ਲਈ?
ਸਹਿਯੋਗੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਵੀ ਜਿਹੜੇ ਸਹਿਯੋਗੀ ਆ, ਸਾਨੂੰ ਮਾਇਆ ਵੀ ਦਿੱਤੀ ਹੈ ਜੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, thank you.
ਈਸ਼ਵਰ ਹੋਣੀ, ਪਾਂਡੇ ਹੋਣੀ, ਥਾਪੇ ਹੋਣੀ, ਪੰਮੇ ਬਾਈ ਹੋਣੀ, ਟੈਰੀ ਹੋਣਾਂ ਨੂੰ ਕਹਿੰਦੇ ਵੱਡੀ ਮੁਬਾਰਕਬਾਦ, ਉਹਨਾਂ ਦੇ ਕੋਚ ਸਾਹਿਬਾਨਾਂ ਨੂੰ ਵੀ ਵੱਡੀ ਮੁਬਾਰਕਬਾਦ। ਹੋਮ ਟੀਮ ਵੱਡੀ ਕਹਿੰਦੇ ਮੁਬਾਰਕਬਾਦ ਆ ਮੁੰਡਿਆਂ ਨੂੰ। ਚੱਲਦੇ ਹੋਏ ਟੂਰਨਾਮੈਂਟ ਦੇ ਮੁੰਡੇ ਕਹਿੰਦੇ ਸੈਕੰਡ ਰਹੇ ਆ, 21,000 ਤੇ ਕਹਿੰਦੇ ਕੱਪ ਦੇ ਨਾਲ ਮੇਰੇ ਵੀਰੋ ਸਨਮਾਨ ਕੀਤਾ ਜਾ ਰਿਹਾ। ਲੈ ਵੀ ਤਾੜੀ ਮਾਰਦੇ ਇੱਕ ਵਾਰੀ ਮੁੰਡਿਆਂ ਲਈ।